ਅੰਬੇਦਕਰ ਸਾਹਿਬ ਕਹਿੰਦੇ ਜਦੋਂ ਤੁਸੀਂ ਸ਼ਿਕਸ਼ਿਤ ਹੋ ਗਏ ਤਾਂ ਤੁਸੀਂ ਆਪਣਾ ਹਿਸਾਬ ਕਿਤਾਬ ਪੁੱਛਣ ਲੱਗ ਜਾਓਗੇ, ਤਾਂ ਉਸ ਗੱਲ ਦਾ ਡਰ ਹੈ ਇਹਨਾਂ ਨੂੰ।
ਹਾਂਜੀ, ਇਹ ਬਿਲਕੁਲ ਡਰ ਹੈ ਜੀ, ਉਸੇ ਡਰ ਦੇ ਮਾਰੇ ਤਾਂ ਸਾਡੀ ਪੜ੍ਹਾਈ ਨਹੀਂ ਫ੍ਰੀ ਕਰਦੇ। ਜਿਹੜੀ ਇਹ ਸਰਕਾਰਾਂ ਨੇ ਨਾ, ਇਹ ਜਿਹਦਾ ਪੜ੍ਹਾਈ ਫ੍ਰੀ ਕਰਨ ਇਹ ਸੋਚਦੀਆਂ ਨੇ, ਮੈਡੀਕਲ ਪੜ੍ਹਾਈ, ਦੂਜੀ ਪੜ੍ਹਾਈ ਫ੍ਰੀ ਕਰ ਦੇਣ, ਲੋਕਾਂ 'ਚ ਜਾਗਰੂਕਤਾ ਆ ਜਾਏਗੀ, ਫਿਰ ਉਹਦਾ ਹੱਕ ਮੰਗਣ ਲੱਗ ਜਾਣਗੇ।
ਮੈਡੀਕਲ
ਇਸ ਪਾਸੇ ਤਾਂ ਇਹ ਲਿਆਉਂਦੇ ਨਹੀਂ ਨਾ। 15 ਅਗਸਤ ਮਨਾਉਣ ਵਾਸਤੇ ਜੋ ਇਹ ਆਜ਼ਾਦੀ ਦਾ ਦਿਹਾੜਾ ਆਉਂਦੇ ਨੇ, ਆਪਾਂ ਨੂੰ ਤਾਂ ਆਜ਼ਾਦੀ ਮਿਲੀ ਨਹੀਂ, ਅਸੀਂ ਤਾਂ ਅੱਜ ਵੀ ਸੜਕਾਂ ਤੇ ਬੈਠੇ ਆ।
ਹੂੰ ਜੀ
ਉਹ ਦਿਹਾੜਾ ਮਨਾਉਣ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਕੌਮੀ ਇਨਸਾਫ ਮੋਰਚੇ ਤੇ ਜਾਣਾ ਚਾਹੀਦਾ। ਜਿਹੜੇ ਸਾਡੇ ਭਰਾ ਬੰਦੀ ਸਿੰਘ ਆਪਦੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਵੀ ਘਰਾਂ ਨੂੰ ਆਉਣਾ ਚਾਹੀਦਾ। ਵੇਖੋ, ਹੋਰ ਜਿੰਨੇ ਵੀ ਨੇ ਸਭ ਨੂੰ ਬੇਲ ਮਿਲਦੀ ਏ, ਜ਼ਮਾਨਤ ਮਿਲਦੀ ਏ, ਘਰਾਂ ਨੂੰ ਆਉਂਦੇ ਨੇ। ਉਹ ਵੇਖੋ 30 30 35 35 ਸਾਲ ਹੋ ਗਏ ਨੇ, ਅੱਜ ਵੀ ਜੇਲ੍ਹਾਂ 'ਚ ਬੈਠੇ ਨੇ। ਸਾਨੂੰ ਉਹਨਾਂ ਵਾਸਤੇ ਵੀ ਜ਼ਰੂਰ ਜਾਣਾ ਚਾਹੀਦਾ ਉੱਥੇ। ਸਾਡੇ ਸੂਬੇ ਦੇ ਪ੍ਰਧਾਨ ਸਰਦਾਰ ਸੁਖਜਿੰਦਰ ਸਿੰਘ ਜੀ ਖੋਸਾ ਸਾਹਿਬ ਬਹੁਤ ਵੱਡੀ ਜਾਇਦਾਦ ਦੇ ਮਾਲਕ ਨੇ।
ਜੀ ਹੂੰ
ਜਦੋਂ ਆਉਂਦੇ ਨੇ, ਉਹਨਾਂ ਦਾ ਬੱਚਾ, ਪਰਿਵਾਰ ਸਾਰਾ ਬਾਹਰ ਸਿਟੀਜ਼ਨ ਨੇ, ਉਹਨਾਂ ਨੂੰ ਕੀ ਲੋੜ ਏ ਜੇ ਇਹ ਗੱਲ ਸੋਚਣ ਵੀ ਅਸੀਂ ਲੋਕਾਂ ਦੀ ਲੜਾਈ ਲੜੀਏ, ਪਰ ਉਹਨਾਂ ਦੇ ਹਮਦਰਦੀ ਏ, ਉਹ ਲੜਦੇ ਨੇ।
ਹੂੰ ਜੀ ਹੂੰ
ਅਸੀਂ ਇੱਥੇ ਖੁਦ ਲਾ ਲਓ, ਮੈਂ ਖੁਦ ਖੇਤੀ ਕਰਨਾ 20 ਕਿੱਲਿਆਂ ਦੀ, ਮੇਰੇ ਕੋਲ ਟਾਈਮ ਨਹੀਂ, ਪਰ ਲੋਕਾਂ ਦੇ ਦਰਦ ਦੇ ਵਿੱਚ ਸਾਨੂੰ ਜਾਣਾ ਪੈਂਦਾ।
ਹੂੰ ਹੂੰ
ਵੇਖੋ, ਜਦੋਂ ਆਪਾਂ ਤੁਰਾਂਗੇ ਤਾਂ ਇਲਜ਼ਾਮ ਤਾਂ ਲੱਗਦੇ ਨੇ।
ਦੇਖੋ, ਬੜੀਆਂ ਸਰਕਾਰਾਂ ਆਈਆਂ, 10-10 ਸਾਲ ਲਗਾਤਾਰ ਵੀ ਰਹੀਆਂ, ਜਿਹੜੇ ਕਹਿੰਦੇ ਸੀ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ, ਅੱਜ ਕਿਤੇ ਲੱਭਿਆ ਨਹੀਂ ਲੱਭਦੇ, ਹਨਾ ਜੀ। ਚਾਹੇ ਉਹ ਪਾਤੜਾਂ ਦਾ ਕੇਸ ਲੈ ਲਈਏ, ਚਾਹੇ ਆ ਲੈਂਡ ਪੂਲਿੰਗ ਦਾ ਮਸਲਾ ਲੈ ਲਈਏ, ਰਲ ਮਿਲ ਕੇ ਸਾਰਿਆਂ ਨੇ ਸਰਕਾਰ ਨੂੰ ਮੂਧੇ ਮੂੰਹ ਕੀਤਾ ਔਰ ਅੱਗੇ ਨੂੰ ਸਰਕਾਰ ਛੇਤੀ ਜਿਹੜੀ ਜ਼ਰੂਰਤ ਨਹੀਂ ਕਰੇਗੀ। ਸਾਲ ਸਵਾ ਸਾਲ ਦਾ ਸਮਾਂ ਬਹੁਤਾ ਵੱਡਾ ਸਮਾਂ ਨਹੀਂ ਹੁੰਦਾ। ਬਹੁਤ ਸਵਾਗਤ ਜੀ।
ਹਾਂਜੀ ਹਾਂ, ਬਹੁਤ ਬਹੁਤ ਧੰਨਵਾਦ ਤੁਹਾਡਾ, ਜਿਹੜੇ ਤੁਸੀਂ ਮੀਡੀਆ ਵਾਲੇ ਸਾਡੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਂਦੇ ਹੋ, ਸਰਕਾਰਾਂ ਤੱਕ ਪਹੁੰਚਾਉਂਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਸਰ, ਕਿਤੇ ਨਾ ਕਿਤੇ ਜੇ ਗੱਲ ਕਰੀਏ ਤਾਂ ਹਰ ਵੇਲੇ ਸਾਰੀਆਂ ਸਰਕਾਰਾਂ ਤੋਂ ਡਰ ਬਣਿਆ ਰਹਿੰਦਾ। ਡਰ ਕਿਸ ਚੀਜ਼ ਦਾ ਬਣਿਆ ਰਹਿੰਦਾ ਹੈ? ਦੁਕਾਨਦਾਰ ਨੂੰ ਡਰ ਹੈ, ਟਰੱਕ ਵਾਲੇ ਨੂੰ ਡਰ ਹੈ, ਜਿਹੜੇ ਫੈਕਟਰੀ 'ਚ ਮੁੰਡੇ ਕੰਮ ਕਰਦੇ ਉਹਨਾਂ ਨੂੰ ਡਰ ਹੈ, ਖੇਤੀ ਵਾਲੇ ਦਾ ਡਰ ਹੈ ਹੀ ਡਰ। ਇਹ ਡਰ ਜਿਹੜਾ ਇਹ ਕਿੰਨੇ ਕੁ ਟਾਈਮਾਂ ਦੇ ਵਿੱਚ ਜਿਹੜਾ ਜ਼ਿਆਦਾ ਹੈਵੀ ਹੋਇਆ ਔਰ ਇਹ ਡਰ ਕਦੋਂ ਤੱਕ ਪੂਰਾ ਉਤਰੇਗਾ ਜਾਂ ਇਦਾਂ ਹੀ ਚੱਲਦਾ ਰਹੇਗਾ?
ਇਸ ਤਰ੍ਹਾਂ ਹੈ ਜੀ, ਜਿਹੜਾ ਇਹ ਡਰ ਹਰੇਕ ਵਰਗ ਨਾਲ ਧੱਕਾ, ਸਰਕਾਰ ਚਾਹੇ ਕੋਈ ਵੀ ਆ ਜੇ, ਕਾਂਗਰਸ ਆ ਜੇ, ਅਕਾਲੀ ਦਲ ਆ ਜੇ, ਐਤਕੀ ਲੋਕਾਂ ਨੂੰ ਬੜਾ ਉਤਸ਼ਾਹ ਸੀ ਕਿ ਆਮ ਆਦਮੀ ਦੀ ਸਰਕਾਰ ਆਏਗੀ, ਸ਼ਾਇਦ ਬਦਲਾਅ ਆ ਜੇ, ਪਰ ਨਹੀਂ ਆਇਆ।
ਜੀ ਜੀ
ਜਿਹੜੇ ਕਿੱਤਾ ਕਰਤ ਲੋਕ ਨੇ, ਕੋਈ ਖੇਤੀਬਾੜੀ ਨਾਲ ਜੁੜਿਆ ਜਾਂ ਦੂਜੇ, ਉਹਨਾਂ ਨੂੰ ਤਾਂ ਆਪਦੇ ਹੱਕ ਲੈਣ ਵਾਸਤੇ ਸੰਘਰਸ਼ ਕਰਨਾ ਹੀ ਪੈਂਦਾ।
ਹੂੰ ਹੂੰ
ਕਿਉਂਕਿ ਸਰਕਾਰਾਂ ਨਹੀਂ ਕੁਛ ਕਰਦੀਆਂ ਜਿੰਨਾ ਚਿਰ, ਜਿਵੇਂ ਕਹਿੰਦੇ ਨੇ ਨਾ, ਬਿਨਾਂ ਮੰਗਣ ਤੋਂ ਤਾਂ ਮਾਂ ਬੱਚੇ ਨੂੰ ਦੁੱਧ ਵੀ ਨਹੀਂ ਦਿੰਦੀ। ਇਸ ਕਰਕੇ ਸਾਨੂੰ ਸਾਰਿਆਂ ਨੂੰ, ਜਿੰਨਾ ਚਿਰ ਅਸੀਂ ਸਾਰੇ ਇਕੱਠੇ ਹੋ ਕੇ, ਮਜ਼ਦੂਰ ਵਰਗ ਹੋ ਗਿਆ, ਜਿੰਨੇ ਵੀ ਦੁਕਾਨਦਾਰ ਹੋ ਗਿਆ, ਸਾਰੇ ਜੇ ਇਕੱਠੇ ਹੋ ਕੇ ਤੁਰਾਂਗੇ ਤਾਂ ਹੀ ਇੱਕ ਦਿਨ ਸਾਡੀ ਸਾਰਿਆਂ ਦੀ ਜਿੱਤ ਹੋਏਗੀ। ਫਿਰ ਸਰਕਾਰਾਂ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਸੋਚਿਆ ਕਰਨਗੀਆਂ। ਜਿਹੜੀਆਂ ਹੁਣ ਬੈਠੀਆਂ ਹੋਈਆਂ ਏਸੀ ਕਮਰਿਆਂ 'ਚ ਬੈਠੇ ਹੋਏ ਕੋਈ ਵੀ ਨੀਤੀ ਲਿਆ ਦਿੰਦੇ ਨੇ, ਲਾਗੂ ਕਰ ਦਿੰਦੇ ਨੇ, ਕਿਸੇ ਵਰਗ ਤੇ ਥੋਪ ਦਿੱਤੀ। ਜਦੋਂ ਅਸੀਂ ਸਾਰੇ ਇਕੱਠੇ ਹੋ ਗਏ ਫਿਰ ਇਹ ਕੰਮ ਨਹੀਂ ਹੋਣੇ, ਉਦੋਂ ਬੰਦ ਹੋਣਗੇ ਜਦੋਂ ਅਸੀਂ ਇਕੱਠੇ ਹੋਵਾਂਗੇ।
ਪ੍ਰਧਾਨ ਜੀ, ਕਿਤੇ ਨਾ ਕਿਤੇ ਜੇ ਥੋੜ੍ਹੀ ਪਿੱਛੇ ਨੂੰ ਝਾਤੀ ਮਾਰੀਏ ਤਾਂ 2020 ਦੇ ਵਿੱਚ ਇਹਨਾਂ ਨੇ ਮਾਰੂ ਬਿੱਲ ਤਿੰਨ ਬਿੱਲ ਮਾਰੂ ਲੈ ਕੇ ਆਏ, ਔਰ ਸਾਲ ਸਵਾ ਸਾਲ ਤੁਸੀਂ ਬਾਰਡਰਾਂ ਦੇ ਉੱਪਰ ਬੈਠੇ ਡਟ ਕੇ। ਉਹਨਾਂ ਬਾਰਡਰਾਂ ਦੇ ਉੱਪਰ ਬੈਠਣ ਦੌਰਾਨ ਕੀ ਕੀ ਐਲੀਗੇਸ਼ਨ ਉੱਥੇ ਨਹੀਂ ਲੱਗੇ, ਔਰ ਬਾਈ ਦੀਪ ਸਿੱਧੂ ਦੇ ਕੀ ਕੀ ਐਲੀਗੇਸ਼ਨ ਨਹੀਂ ਲੱਗੇ, ਹੋਰ ਕਿਸਾਨ ਆਗੂਆਂ ਦੇ ਕੀ ਕੀ ਐਲੀਗੇਸ਼ਨ ਨਹੀਂ ਲੱਗੇ, ਪਰ ਕਿਤੇ ਨਾ ਕਿਤੇ ਤੁਸੀਂ ਉਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ, ਹਾਂਜੀ, ਲੱਗਦਾ ਨਹੀਂ ਕਿਤੇ ਨਾ ਕਿਤੇ ਗੁਰੂ ਮਹਾਰਾਜ ਨੇ ਤੁਹਾਡੀ ਡਿਊਟੀ ਇਦਾਂ ਦੀ ਲਾਈ ਹੋਈ?
ਬਾਪ ਜੀ, ਜਿਹੜੀਆਂ ਡਿਊਟੀਆਂ ਹੁੰਦੀਆਂ ਨੇ ਪ੍ਰਮਾਤਮਾ ਲਾ ਕੇ ਤੋਰਦਾ, ਬੰਦਾ ਕੁਝ ਨਹੀਂ ਕਰ ਸਕਦਾ। ਜੇ ਬੰਦਾ ਕਹੇ ਨਾ ਮੈਂ ਆਹ ਕੁਝ ਕਰ ਦਿਆਂਗਾ, ਨਹੀਂ, ਉਹਦੇ ਵੱਸ ਦਾ ਨਹੀਂ ਹੈਗਾ।
ਔਰ ਇੱਕ ਡਿਊਟੀ ਦੌਰਾਨ ਹੀ ਤੁਸੀਂ ਜਿਹੜਾ ਵਰਕ ਕਰ ਰਹੇ ਹੋ, ਲੋਕਾਂ ਦੀ ਸੇਵਾ ਕਰ ਰਹੇ ਹੋ, ਲੋਕਾਂ ਦੀ ਮਦਦ ਕਰ ਰਹੇ ਹੋ, ਚਾਹੇ ਉਹ ਪਾਤੜਾਂ ਦਾ ਕੇਸ ਲੈ ਲਈਏ, ਚਾਹੇ ਆ ਲੈਂਡ ਪੂਲਿੰਗ ਦਾ ਮਸਲਾ ਲੈ ਲਈਏ, ਰਲ ਮਿਲ ਕੇ ਸਾਰਿਆਂ ਨੇ ਸਰਕਾਰ ਨੂੰ ਮੂੰਹ ਦੇ ਮੂੰਹ ਕੀਤਾ ਔਰ ਅੱਗੇ ਨੂੰ ਸਰਕਾਰ ਛੇਤੀ ਜਿਹੜੀ ਜ਼ਰੂਰਤ ਨਹੀਂ ਕਰੇਗੀ। ਸਾਲ ਸਵਾ ਸਾਲ ਦਾ ਸਮਾਂ ਬਹੁਤਾ ਵੱਡਾ ਸਮਾਂ ਨਹੀਂ ਹੁੰਦਾ। ਦੇਖੋ, ਬੜੀਆਂ ਸਰਕਾਰਾਂ ਆਈਆਂ, 10-10 ਸਾਲ ਲਗਾਤਾਰ ਵੀ ਰਹੀਆਂ, ਜਿਹੜੇ ਕਹਿੰਦੇ ਸੀ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ, ਅੱਜ ਕਿਤੇ ਲੱਭਿਆ ਨਹੀਂ ਲੱਭਦੇ, ਹਨਾ ਜੀ?
ਹਾਂਜੀ
ਬਹੁਤ ਚੀਜ਼ਾਂ ਨੇ ਜਿਹੜੀਆਂ ਕਿ ਸਰਕਾਰ ਨੂੰ ਵੀ ਕੋਆਪਰੇਟ ਕਰਨੀਆਂ ਚਾਹੀਦੀਆਂ ਨੇ, ਸਰਕਾਰ ਕੋਆਪਰੇਟ ਨਹੀਂ ਕਰਦੀ ਔਰ ਕਿਤੇ ਨਾ ਕਿਤੇ ਲੋਕਾਂ ਨੂੰ ਧਰਨੇ ਲਾਉਣ ਵਾਸਤੇ ਸਰਕਾਰ ਹੀ ਤਾਂ ਮਜਬੂਰ ਕਰਦੀ ਹੈ।
ਹਾਂਜੀ ਹਾਂਜੀ। ਹੁਣ ਵੇਖੋ ਜਿਹੜਾ ਆਪਣੇ ਨੇੜੇ ਪਾਤੜਾਂ 'ਚ ਹੋਇਆ, ਇੱਕ 65,000 ਰੁਪਈਆ ਪਿੱਛੇ ਦੋ ਟਰੱਕ ਡਰਾਈਵਰ ਆਤਮ ਹੱਤਿਆ ਕਰਾਈ ਗਈ ਉਹਨਾਂ ਤੋਂ।
ਜੀ ਜੀ ਜੀ।
ਕਿੱਡਾ ਮਾੜਾ ਕੰਮ ਹੋਇਆ। ਅੱਜ ਦੇ ਜ਼ਮਾਨੇ ਵਿੱਚ 65,000 ਦੀ ਕੀ ਵੈਲਿਊ ਹੈ? ਕੁਝ ਵੀ ਨਹੀਂ ਹੈਗੀ।
ਹੂੰ ਹੂੰ ਹੂੰ
ਬਾਕੀ ਰਹੀ ਗੱਲ ਲੈਂਡ ਪੂਲਿੰਗ ਵਾਲੀ, ਹੁਣ ਲੋਕੀ ਕਹਿੰਦੇ ਨੇ ਵੀ ਇਹ ਸਰਕਾਰਾਂ ਦਾ ਬਿਆਨ ਆਈ ਜਾਂਦਾ ਹੈ ਵੀ ਅਸੀਂ ਸ਼ੁਰੂ ਕੀਤੀ ਸੀ ਕਿਸਾਨਾਂ ਦੀ ਭਲਾਈ ਵਾਸਤੇ ਤੇ ਕਿਸਾਨਾਂ ਨੂੰ ਪਸੰਦ ਨਹੀਂ ਆਈ ਤੇ ਅਸੀਂ ਵਾਪਸ ਲੈ ਲਈ। ਮੈਂ ਦੱਸਣਾ ਚਾਹਣਾ ਕਿ ਜਿਹੜੀ ਇਹ ਵਾਪਸ ਲਈ ਗਈ ਹੈ ਨਾ, ਇਹ ਕੋਈ ਪੋਲੇ ਪੈਰੀ ਵਾਪਸ ਨਹੀਂ ਲਈ ਗਈ।
ਹੂੰ
ਇਸ ਦੇ ਵਿੱਚ ਕਿਸਾਨ ਜਥੇਬੰਦੀਆਂ ਦਾ, ਕਿਸਾਨ ਆਗੂਆਂ ਦਾ ਬਹੁਤ ਵੱਡਾ ਜ਼ੋਰ ਲੱਗਾ। ਤੇ ਅੱਗੇ ਵੀ ਜੇ ਕੋਈ ਵੀ ਇਹੋ ਜਿਹਾ ਕਾਨੂੰਨ ਹੋਏਗਾ, ਪੰਜਾਬੀ ਕਦੀ ਵੀ ਨਹੀਂ ਮੰਨਦੇ ਹੈਗੇ ਇਸ ਚੀਜ਼ ਨੂੰ।
ਹੂੰ ਜੀ ਜੀ।
ਇਹ ਤਾਂ ਸਾਡਾ ਪੰਜਾਬ ਏ। ਸਰਦਾਰ ਹਰੀ ਸਿੰਘ ਨਲਵਾ ਜੀ ਨੇ ਅਫਗਾਨਿਸਤਾਨ ਜਾ ਕੇ ਜਿੱਤ ਹਾਸਲ ਕੀਤੀ ਸੀ।
ਹੂੰ
ਜੇ ਅਫਗਾਨਿਸਤਾਨ ਨੂੰ ਜਿੱਤਿਆ ਤਾਂ ਇੱਕ ਵਾਰੀ ਸਿਰਫ ਇਕੱਲੇ ਪੰਜਾਬੀਆਂ ਨੇ ਜਿੱਤਿਆ।
ਕਿਆ ਬਾਤ।
ਅੱਜ ਵੀ ਉੱਥੇ ਡਰ ਏ ਕਿ ਉੱਥੋਂ ਦੀਆਂ ਜਿਹੜੀਆਂ ਅਫਗਾਨਣਾਂ ਨੇ ਡਰਾ ਕੇ ਸਵਾਉਂਦੀਆਂ ਨੇ ਬੱਚੇ ਨੂੰ, ਸੌ ਜਾ ਨਹੀਂ ਤੇ ਹਰੀਆ ਆ ਜਾਏਗਾ।
ਬਹੁਤ ਤੁਸੀਂ ਵੱਡੀ ਇੱਕ ਤਾਕਤ ਔਰ ਇੱਕ ਢਲਾਣ ਬਣ ਕੇ ਲੋਕਾਂ ਦੇ ਨਾਲ ਖੜੇ ਹੋ। ਅੱਜ ਕਿਸੇ ਦੇ ਨਾਲ ਕੋਈ ਸੱਕਾ ਭਰਾ ਨਹੀਂ ਖੜਦਾ, ਸੱਕੀ ਭੈਣ ਨਹੀਂ ਖੜਦੀ, ਨਹੀਂ ਖੜਦਾ।
ਬਿਲਕੁਲ ਜੀ,
ਦੁੱਖ ਦੀ ਘੜੀ ਦੇ ਵਿੱਚ ਇਹੋ ਜਿਹਾ ਟਾਈਮ ਪ੍ਰਧਾਨ ਜੀ ਆ ਗਿਆ ਔਰ ਤੁਸੀਂ ਖੜਦੇ ਹੋ।
ਆ ਗਿਆ ਜੀ।
ਜਿੱਦਣ ਤੁਸੀਂ ਸਾਈਡ ਹੋ ਗਏ, ਲੋਕਾਂ ਨੇ ਤੁਹਾਨੂੰ ਲੱਭਣਾ, ਚਾਹੇ ਕੋਈ 50 ਲੱਖ ਵਾਲਾ, ਚਾਹੇ ਕੋਈ 50 ਕਰੋੜ ਵਾਲਾ। ਸਰਕਾਰਾਂ ਕਿਤੇ ਨਾ ਕਿਤੇ ਆਪਣੇ ਘੁਮਾ ਘਮੂ ਕੇ ਬੰਦੇ ਨੂੰ ਕਰ ਲੈਂਦੀਆਂ ਨੇ, ਕਾਬੂ ਕਰ ਲੈਂਦੀਆਂ ਨੇ, ਮੁੜ ਕੇ ਉਹਨਾਂ ਬੰਦਿਆਂ ਨੂੰ ਤੁਹਾਨੂੰ ਲੱਭਣਾ। ਸੋ ਇਸ ਕਰਕੇ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਪ੍ਰਧਾਨ ਜੀ ਕਿ ਜਿਹੜਾ ਤੁਸੀਂ ਅੱਜ ਖੜੇ ਹੋ, ਸਾਨੂੰ ਤੁਹਾਡੀ ਰਿਸਪੈਕਟ ਕਰਨੀ ਚਾਹੀਦੀ, ਸਾਨੂੰ ਤੁਹਾਡਾ ਬਣਦਾ ਸਨਮਾਨ ਦੇਣਾ ਚਾਹੀਦਾ, ਸਾਨੂੰ ਸਮੇਂ-ਸਮੇਂ ਤੇ ਕਿਸਾਨ ਆਗੂ ਨੂੰ ਸਨਮਾਨਿਤ ਕਰਨਾ ਚਾਹੀਦਾ, ਸਾਨੂੰ ਮਾਣ ਮਹਿਸੂਸ ਹੋਣਾ ਚਾਹੀਦਾ ਕਿ ਸਾਡੇ ਉਹ ਕਿਸਾਨ ਆਗੂ ਜਿਹੜਾ ਕੋਈ ਦਿੱਕਤ ਹੁੰਦੀ, ਕਿਸੇ ਅਬਲਾ ਤੇ ਭੀੜ ਪੈਂਦੀ, ਕਿਸੇ ਨੂੰ ਦਵਾਈ ਨਹੀਂ ਮਿਲਦੀ, ਕਿਸੇ ਧੀ ਦੇ ਵਿਆਹ 'ਚ ਕੋਈ ਦਿੱਕਤ ਆਉਂਦੀ ਹੈ, ਤਾਂ ਮੋਢੇ ਨਾਲ ਮੋਢਾ ਨਾਲ ਲਾ ਕੇ ਖੜਦਾ ਔਰ ਸਿਰੇ ਤੱਕ ਗੱਲ ਲਾ ਕੇ ਫੇਰ ਪਿੱਛੇ ਹਟਦਾ। ਲੱਗਦਾ ਨਹੀਂ ਮਾਣ ਮਹਿਸੂਸ ਹੁੰਦਾ?
ਬਿਲਕੁਲ ਜੀ, ਜਿਹੜੇ ਲੋਕ ਕਹਿੰਦੇ ਨੇ ਵੀ ਕਿਸਾਨ ਐਵੇਂ ਹੀ ਝੰਡੇ ਚੁੱਕੀ ਫਿਰਦੇ ਨੇ, ਜਿੱਥੇ ਜੀ ਕਰਦਾ ਧਰਨਾ ਲਾ ਦਿੰਦੇ ਨੇ, ਰੋਡ ਬੰਦ ਕਰ ਦਿੰਦੇ ਨੇ, ਉਹਨਾਂ ਨੂੰ ਬਾਅਦ ਚ ਪਤਾ ਲੱਗੇਗਾ। ਜੇ ਕਿਸਾਨ ਜਥੇਬੰਦੀਆਂ ਅੱਜ ਬਹਿ ਜਾਣ ਨਾ, ਅੱਜ ਚੁੱਪ ਕਰਕੇ ਬਹਿ ਜਾਣ, ਤੇ ਪੰਜਾਬ ਦੇ ਹਾਲਾਤ ਹੋਰ ਹੀ ਹੋ ਜਾਣਗੇ।
ਜੀ। ਹੂੰ
ਹਰੇਕ ਬੰਦੇ ਨੂੰ, ਚਾਹੇ ਕੋਈ ਵੀ ਏ, ਉਹਨੂੰ ਕਿਸਾਨੀ ਝੰਡੇ ਦਾ ਸਤਿਕਾਰ ਕਰਨਾ ਚਾਹੀਦਾ ਹੈ। ਇੱਕ ਕਿਸਾਨੀ ਝੰਡੇ ਦੇ ਵਿੱਚ ਹੀ ਐਡੀ ਤਾਕਤ ਏ ਕਿ ਅਸੀਂ ਹਰੇਕ ਕੋਈ ਵੀ ਮਸਲਾ ਹੋਵੇ ਅਸੀਂ ਹੱਲ ਕਰਾ ਸਕਦੇ ਹਾਂ।
ਜੀ
ਮੇਰੀ ਤੁਹਾਡੇ ਮਾਧਿਅਮ ਤੋਂ ਸਾਰਿਆਂ ਨੂੰ ਬੇਨਤੀ ਏ ਕਿ ਕਿਸਾਨੀ ਝੰਡੇ ਦਾ ਸਾਰੇ ਜਣੇ ਸਤਿਕਾਰ ਕਰਿਆ ਕਰੋ।
ਜੀ
ਜੇ ਨਾ ਹੋਵੇ ਤੇ ਤੁਹਾਡੇ ਹਾਲਾਤ ਜਿੰਨਾ ਸਟੇਟਾਂ 'ਚ ਨਹੀਂ ਨਾ ਹੈਗਾ ਕਿਸਾਨੀ ਝੰਡਾ, ਉੱਥੇ ਜਾ ਕੇ ਹਾਲਾਤ ਵੇਖੋ ਵੀ ਕੀ ਹੋਏ ਪਏ ਨੇ।
ਜੀ ਜੀ ਹੂੰ
ਇਹ ਪੰਜਾਬ ਏ ਜਿੱਥੇ ਇੱਕ ਡਰ ਏ ਅੱਜ ਤੇ ਕਿਸਾਨੀ ਝੰਡੇ ਦਾ ਹੈ।
ਕਿਆ ਜੀ
ਤੇ ਇਹ ਆਪਾਂ ਨੂੰ ਸਾਰਿਆਂ ਨੂੰ ਸਾਰੇ ਲੋਕਾਂ ਦੇ ਸਹਿਯੋਗ ਨਾਲ, ਕੱਲੀਆਂ ਜਥੇਬੰਦੀਆਂ ਨਹੀਂ ਕਰ ਸਕਦੀਆਂ।
ਕਿਸਾਨੀ ਕਰਦੇ ਜੀ।
ਜਦੋਂ ਆਪਣਾ ਸਾਰੇ ਲੋਕ ਉਹਨਾਂ ਜਥੇਬੰਦੀਆਂ ਦੇ ਮੈਂਬਰ ਬਣੋ, ਕਿਸਾਨਾਂ ਨਾਲ ਜੁੜੋ। ਪਾਰਟੀਆਂ ਤੇ ਕਈ ਆਉਂਦੀਆਂ ਰਹਿੰਦੀਆਂ ਨੇ, ਕੋਈ ਜਾਂਦੀਆਂ ਰਹਿੰਦੀਆਂ ਨੇ, 5 ਸਾਲ ਬਾਅਦ ਕੋਈ ਆ ਗਈ, ਕੋਈ ਬਦਲ ਗਈ। ਤੇ ਜਿਹੜੀਆਂ ਜਥੇਬੰਦੀਆਂ ਨੇ ਇਹਨਾਂ ਨੇ ਇੱਥੇ ਹੀ ਰਹਿਣਾ ਹੈ। ਸਾਰਿਆਂ ਨੂੰ ਜਥੇਬੰਦੀਆਂ ਦੇ ਮੈਂਬਰ ਬਣੋ, ਜਥੇਬੰਦੀਆਂ ਦੇ ਨਾਲ ਜੁੜੋ।
ਪ੍ਰਧਾਨ ਸਾਹਿਬ, ਬਹੁਤ ਸੋਹਣੀ ਗੱਲ ਤੁਸੀਂ ਕਹੀ ਹੈ। ਔਰ ਕਿਤੇ ਨਾ ਕਿਤੇ ਜਿੱਦਾਂ ਦੀਆਂ ਵੀ ਸਰਕਾਰਾਂ ਆਉਂਦੀਆਂ ਰਹਿਣਗੀਆਂ, ਕਿਉਂਕਿ ਦੇਖੋ ਸਰਕਾਰ ਤਾਂ ਆਉਣੀ, ਲੋਕਤੰਤਰ ਹੈ ਨਾ ਜੀ, ਵੋਟਾਂ ਦਾ ਦੇਸ਼ ਹੈ, ਸਰਕਾਰ ਤਾਂ ਆਉਂਦੀ ਹੀ ਰਹਿਣੀ, ਕੋਈ ਗਈ ਕੋਈ ਆ ਗਈ।
ਹਾਂਜੀ ਹਾਂ, ਬਿਲਕੁਲ
ਤੁਸੀਂ ਹਮੇਸ਼ਾ ਹੀ ਗਰੀਬ ਨਾਲ, ਅਬਲਾ ਨਾਲ, ਲੋੜਵੰਦ ਨਾਲ ਹਮੇਸ਼ਾ ਹੀ ਖੜੋਗੇ?
ਬਿਲਕੁਲ ਜੀ, ਬਿਲਕੁਲ। ਵੇਖੋ, ਸਰਕਾਰਾਂ ਜਿਹੜੀਆਂ ਮਰਜ਼ੀ ਆ ਜਾਣ, ਲੋਕਾਂ ਨੂੰ ਤੇ ਆਪਦੇ ਹੱਕ ਲੈਣ ਵਾਸਤੇ 70-75 ਸਾਲ ਹੋ ਗਏ ਨੇ ਦੇਸ਼ ਆਜ਼ਾਦ ਹੋਏ ਨੂੰ, ਉਦੋਂ ਤੋਂ ਆਪਾਂ ਲੜਦੇ ਆਉਨੇ ਆ।
ਹੂੰ ਜੀ ਹੂੰ
ਤੇ ਇਹ ਕੰਮ ਤਾਂ ਸਾਨੂੰ ਹੱਕ ਲੈਣ ਵਾਸਤੇ ਤਾਂ ਲੜਨਾ ਹੀ ਪੈਣਾ। ਸਰਕਾਰਾਂ ਬਦਲ ਜਾਂਦੀਆਂ ਨੇ 5 ਸਾਲ ਬਾਅਦ, ਕਦੀ ਝੰਡਾ ਕਿਹੜਾ ਆ ਜਾਂਦਾ, ਕਦੀ ਨੀਲੀਆਂ ਪੱਗਾਂ ਤੇ ਕਦੀ ਪੀਲੀਆਂ ਪੱਗਾਂ, ਕਦੀ ਚਿੱਟੀਆਂ, ਇਹ ਤਾਂ ਬਦਲਦੀਆਂ ਰਹਿੰਦੀਆਂ ਨੇ। ਪਰ ਕਿਸਾਨੀ ਦੀ ਹਰੀ ਪੱਗ ਪਹਿਲਾਂ ਤੋਂ ਲੈ ਕੇ ਖਲੋਤੀ ਹੈ ਤੇ ਲਾਸਟ ਤੱਕ ਕਿਸਾਨਾਂ ਦੀ ਹਰੀ ਪੱਗ ਤਾਂ ਬਰਕਰਾਰ ਹੀ ਰਹਿਣੀ ਹੈ ਤੇ 5 ਸਾਲਾਂ ਬਾਅਦ ਬਦਲਣ ਨਹੀਂ ਲੱਗੀ।
ਕਿਤੇ ਸਰਕਾਰਾਂ ਦੇ ਨਾਲ ਨਾਲ ਕਿਸਾਨ ਤਾਂ ਨਹੀਂ ਬਦਲਦੇ?
ਨਹੀਂ ਜੀ ਨਹੀਂ, ਬਿਲਕੁਲ ਵੀ ਨਹੀਂ, ਕਿਸਾਨ ਨਹੀਂ ਬਦਲਦੇ। ਕਿਸਾਨ ਤਾਂ ਆਪਦੀ ਕਿਸਾਨੀ ਵਾਸਤੇ ਉੱਥੇ ਹੀ ਡਟੇ ਹੋਏ ਨੇ।
ਕੋਈ ਜਿੱਦਾਂ ਇਲੈਕਸ਼ਨ ਦੇ ਵਿੱਚ ਆਉਣਾ, ਸਿਆਸਤ ਦੇ ਵਿੱਚ ਆਉਣਾ, ਪਿੱਛੇ ਵੀ ਤੁਸੀਂ ਦੇਖਿਆ ਪਿਛਲੇ ਇਲੈਕਸ਼ਨ ਦੇ ਵਿੱਚ ਵੀ ਕੋਈ ਖੜੇ ਵੀ ਸੀ ਕੋਈ ਸੱਜਣ, ਸੋ ਮੈਂ ਨਾਮ ਨਹੀਂ ਲੈਣਾ ਚਾਹਾਂਗਾ। ਵੀ ਮੇਰਾ ਕਹਿਣ ਤੋਂ ਸਿੱਧਾ ਸਿੱਧਾ ਸਵਾਲ ਤੁਹਾਨੂੰ ਇਹ ਹੈ ਵੀ ਕੋਈ ਸਿਆਸਤ ਦੇ ਵਿੱਚ ਆਉਣ ਦਾ ਵਿਚਾਰ ਤਾਂ ਨਹੀਂ ਤੁਹਾਡਾ?
ਬਿਲਕੁਲ ਜੀ, ਗਲਤ ਕੰਮ ਉਹਨਾਂ ਨੇ ਜਿਹੜਾ ਕੀਤਾ ਹੈ ਆ ਕੇ ਜਿਹੜੇ ਆਗੂਆਂ ਨੇ, ਤੇ ਸਾਡਾ ਤਾਂ SKM ਗੈਰ ਰਾਜਨੀਤਿਕ, ਜਿਹੜੀ ਖੋਸਾ ਜਥੇਬੰਦੀ ਉਹਦਾ ਹੀ ਪਾਰਟ ਹੈ। ਸਾਡਾ ਕੋਈ ਵੀ ਰਾਜਨੀਤੀ ਨਾਲ ਸਾਡਾ ਕੋਈ ਸਬੰਧ ਨਹੀਂ ਹੈਗਾ ਤੇ ਨਾ ਹੀ ਅੱਗੇ ਤੋਂ ਹੋਏਗਾ।
ਜੀ।
ਅਸੀਂ ਤਾਂ ਕਿਸਾਨੀ ਦੀ, ਕਿਸਾਨੀ ਕੰਮਾਂ ਦੀ, ਜਿਵੇਂ ਬੰਦੀ ਸਿੰਘਾਂ ਦਾ ਮਸਲਾ ਚੱਲਦਾ ਪਿਆ, ਮੋਰਚਾ ਲੱਗਾ ਹੋਇਆ, ਸਾਡੀ ਜਥੇਬੰਦੀ ਹਰ 21 ਤਰੀਕ ਨੂੰ ਉੱਥੇ ਮੋਹਾਲੀ ਵੀ ਹਾਜ਼ਰੀ ਭਰਦੀ ਏ।
ਜੀ ਜੀ
ਹੁਣ 15 ਅਗਸਤ ਦਾ ਜੋ ਪ੍ਰੋਗਰਾਮ ਏ, ਉਹ ਵੀ ਅਸੀਂ ਜਾ ਕੇ ਮੋਹਾਲੀ ਹੀ ਮਨਾਉਣਾ ਹੈ।
ਜੀ।
ਕੋਈ ਵੀ ਕੰਮ ਹੋਵੇ, ਧਾਰਮਿਕ ਕੰਮ ਹੋਵੇ, ਕਿਸਾਨੀ ਦੇ ਕੰਮ ਹੋਣ, ਉੱਥੇ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਖੋਸਾ, ਸਾਡੇ ਸੂਬਾ ਪ੍ਰਧਾਨ ਸਰਦਾਰ ਸੁਖਜਿੰਦਰ ਸਿੰਘ ਜੀ ਖੋਸਾ, ਸਾਡੇ ਜਨਰਲ ਸਕੱਤਰ ਸਰਦਾਰ ਗੁਣਵੰਤ ਸਿੰਘ ਪੰਜਾਬ ਆ, ਸੀਨੀਅਰ ਮੀਤ ਪ੍ਰਧਾਨ ਸਰਦਾਰ ਫਤਿਹ ਸਿੰਘ ਕੋਟ ਕਰੋੜ, ਮੀਤ ਪ੍ਰਧਾਨ ਜਸਵੀਰ ਸਿੰਘ ਢੋਲੇ ਵਾਲਾ, ਜਿੰਨੀ ਵੀ ਸਾਰੀ ਟੀਮ ਏ, ਅਸੀਂ ਜਿੰਨੇ ਜ਼ਿਲ੍ਹਿਆਂ ਦੇ ਸਾਰੇ ਰਲ ਕੇ ਕੰਮ ਕਰਨੇ ਆ। ਸਾਨੂੰ ਅੱਜ ਇੱਥੇ ਹੀ ਪਟਿਆਲੇ 'ਚ ਬੈਠੇ ਆ ਖਨੌਰੀ ਬਾਰਡਰ ਦੇ ਉੱਤੇ, ਸਾਨੂੰ ਅੱਜ ਫੋਨ ਆ ਜੇ ਵੀ ਫਿਰੋਜ਼ਪੁਰ ਆ ਜਾਓ ਤੇ ਅਸੀਂ ਮਿੰਟ ਨਹੀਂ ਲਾਣਾ। ਸਾਡੇ ਪ੍ਰਧਾਨ ਜੀ ਮੋਗੇ ਬੈਠੇ ਨੇ, ਉਹਨਾਂ ਨੂੰ ਅਸੀਂ ਹੁਣ ਕਾਲ ਕਰ ਦਈਏ ਵੀ ਆ ਜਾਓ, ਜਿਹੜਾ ਸਮਾਂ ਘੰਟਾ ਦੋ ਆਉਣ ਤੇ ਲੱਗਣਾ ਉਹ ਲੱਗਣਾ। ਅਸੀਂ ਇੱਕ ਚੈਨ ਵਾਂਗੂ ਸਾਰੇ ਰਲ ਕੇ, ਪਰਿਵਾਰਕ ਮੈਂਬਰਾਂ ਵਾਂਗੂ, ਇੱਕ ਪਰਿਵਾਰ ਏ ਖੋਸਾ ਜਥੇਬੰਦੀ, ਅਸੀਂ ਉਵੇਂ ਰਲ ਕੇ ਰਹਿੰਦੇ ਆ। ਦੂਜਾ ਨੰਬਰ, ਇਹ ਜਥੇਬੰਦੀ ਕੋਈ ਫੰਡ ਨਹੀਂ ਲੈਂਦੀ।
ਜੀ।
ਜਿਵੇਂ ਦੂਜੇ ਕਹਿੰਦੇ ਨੇ ਨਾ ਕਿ ਜਥੇਬੰਦੀਆਂ ਪੈਸੇ ਇਕੱਠੇ ਕਰਦੀਆਂ ਨੇ, ਸਾਡਾ ਕੋਈ ਵੀ ਜਥੇਬੰਦੀ ਦਾ ਮੈਂਬਰ ਫੰਡ ਨਹੀਂ ਇਕੱਠਾ ਕਰੇਗਾ।
ਜੀ।
ਸਾਡਾ ਜਿਹੜਾ ਕਾਰਡ ਏ, ਕਿਸਾਨ ਕਾਰਡ, ਜੇ ਕਿਸੇ ਨੂੰ ਜ਼ਰੂਰਤ ਏ ਤਾਂ ਉਹਦੀ ਫੀਸ ਰੱਖੀ ਗਈ 500 ਰੁਪਈਆ।
ਜੀ।
ਹੋਰ ਸਾਡੀ ਜਥੇਬੰਦੀ ਕਿਸੇ ਤੋਂ ਪਿੰਡਾਂ 'ਚ ਜਾ ਕੇ ਉਗਰਾਹੀ ਕਰਦੀ ਏ, ਬਿਲਕੁਲ ਵੀ ਨਹੀਂ। ਤੁਹਾਨੂੰ ਕੋਈ ਵੀ ਬੰਦਾ ਭਾਰਤੀ ਕਿਸਾਨ ਯੂਨੀਅਨ ਖੋਸਾ ਦਾ ਪਿੰਡਾਂ 'ਚ ਜਾ ਕੇ ਉਗਰਾਹੀ ਕਰਦਾ ਨਹੀਂ ਮਿਲੇਗਾ।
ਕਿਹੜੇ ਕਿਹੜੇ ਧਰਨੇ ਨੇ ਜਿਹੜੇ ਕਿ ਪੰਜਾਬ ਦੇ ਵਿੱਚ ਚੱਲ ਰਹੇ ਨੇ ਔਰ ਕੋਈ ਚੱਲਣ ਵਾਲੇ ਨੇ?
ਹਾਂਜੀ, ਸਭ ਤੋਂ ਪਹਿਲਾਂ ਤੇ ਆਪਣਾ ਇੱਕ ਜਿਹੜਾ ਕੌਮੀ ਇਨਸਾਫ ਮੋਰਚਾ ਮੋਹਾਲੀ ਦੇ ਵਿੱਚ ਚੱਲਦਾ ਪਿਆ, ਜਿੱਥੇ ਹੁਣ 15 ਅਗਸਤ ਦਾ ਬਹੁਤ ਵੱਡਾ ਇਕੱਠ ਹੈ।
ਜੀ।
ਤੇ ਅਸੀਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ 15 ਅਗਸਤ ਮਨਾਉਣ ਵਾਸਤੇ ਜੋ ਇਹ ਆਜ਼ਾਦੀ ਦਾ ਦਿਹਾੜਾ ਆਉਂਦੇ ਨੇ, ਆਪਾਂ ਨੂੰ ਤੇ ਆਜ਼ਾਦੀ ਮਿਲੀ ਨਹੀਂ, ਅਸੀਂ ਤਾਂ ਅੱਜ ਵੀ ਸੜਕਾਂ ਤੇ ਬੈਠੇ ਹਾਂ।
ਹੂੰ ਜੀ।
ਉਹ ਦਿਹਾੜਾ ਮਨਾਉਣ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਕੌਮੀ ਇਨਸਾਫ ਮੋਰਚੇ ਤੇ ਜਾਣਾ ਚਾਹੀਦਾ। ਜਿਹੜੇ ਸਾਡੇ ਭਰਾ ਬੰਦੀ ਸਿੰਘ ਆਪਦੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਵੀ ਘਰਾਂ ਨੂੰ ਆਉਣਾ ਚਾਹੀਦਾ। ਵੇਖੋ, ਹੋਰ ਜਿੰਨੇ ਵੀ ਨੇ ਸਭ ਨੂੰ ਬੇਲ ਮਿਲਦੀ ਏ, ਜ਼ਮਾਨਤ ਮਿਲਦੀ ਏ, ਘਰਾਂ ਨੂੰ ਆਉਂਦੇ ਨੇ। ਉਹ ਵੇਖੋ 30 30 35 35 ਸਾਲ ਹੋ ਗਏ ਨੇ, ਅੱਜ ਵੀ ਜੇਲ੍ਹਾਂ 'ਚ ਬੈਠੇ ਨੇ। ਸਾਨੂੰ ਉਹਨਾਂ ਵਾਸਤੇ ਵੀ ਜ਼ਰੂਰ ਜਾਣਾ ਚਾਹੀਦਾ ਉੱਥੇ।
ਹੋਰ ਕਿਹੜਾ ਕਿਹੜਾ ਧਰਨਾ ਲੱਗਿਆ ਹੋਇਆ ਜਿਹੜਾ?
ਇੱਕ ਆ ਸਾਡੇ ਨੇੜੇ ਹੀ ਜੋ ਆ ਭਾਰਤਮਾਲਾ ਹਾਈਵੇ ਬਣਦਾ ਪਿਆ, ਇਹਨਾਂ ਨੇ ਘੱਗਰ ਪੁਲ ਦੇ ਉੱਤੋਂ ਭਾਰਤਮਾਲਾ ਹਾਈਵੇ ਲੰਘਿਆ, ਉੱਥੇ ਇਹਨਾਂ ਨੇ ਇੱਕ ਬੰਨ ਦਾ ਚੱਲਦਾ ਪਿਆ, ਅੱਜ ਸਾਨੂੰ ਇੱਕ ਹਫ਼ਤਾ ਹੋ ਗਿਆ, ਉੱਥੇ ਵੀ ਸਾਡਾ ਧਰਨਾ ਚੱਲਦਾ ਪਿਆ ਸਾਰੀਆਂ ਜਥੇਬੰਦੀਆਂ ਦਾ, ਉੱਥੇ ਵੀ ਜਾਂਦੇ ਆ।
ਜੀ।
ਕਿਉਂਕਿ ਸੰਘਰਸ਼ ਏ, ਇਹ ਤਾਂ ਲੜਦੇ ਹੀ ਰਹਿਣਾ ਪੈਣਾ ਹੈ। ਇਹ ਦੋ ਹੋ ਗਏ ਧਰਨੇ, ਸਮਾਣੇ ਮੋਰਚਾ ਚੱਲਦਾ ਪਿਆ ਟਾਵਰ ਵਾਲਾ, ਤੇ ਸਾਨੂੰ ਉੱਥੇ ਵੀ ਜਾਣਾ ਚਾਹੀਦਾ ਹੈ, ਇੱਥੇ ਵੀ ਆਉਣਾ ਚਾਹੀਦਾ ਸਾਡੇ ਨੇੜੇ ਵਾਲਿਆਂ ਨੂੰ।
ਜੀ ਹੂੰ ਹੂੰ ਜੀ ਜੀ। ਸਮਾਣੇ ਤੁਸੀਂ ਗੱਲ ਕੀਤੀ, ਸਮਾਣੇ ਤੋਂ ਜਿਹੜਾ ਖਾਲਸੇ ਚੜ੍ਹੇ ਨੂੰ ਲਗਭਗ ਦੁਸਹਿਰੇ ਦੇ ਨੇੜੇ ਸਾਲ ਹੋ ਜਾਣਾ, ਔਰ ਪੰਜਾਬ ਸਰਕਾਰ ਵੱਲੋਂ ਇੱਕ ਪਿੱਛੇ ਸੈਸ਼ਨ ਵੀ ਚਲਾਇਆ ਉਹਨਾਂ ਨੇ ਔਰ ਗੱਲਬਾਤ ਵੀ ਕੀਤੀ, ਔਰ ਪਰ ਗੱਲ ਜਿਉਂ ਦੀ ਤਿਉਂ ਉੱਥੇ ਹੀ ਖੜ੍ਹੀ ਹੈ, ਕਿਉਂਕਿ ਸਰਕਾਰ 6 ਮਹੀਨੇ ਦਾ ਸਮਾਂ ਲੈ ਗਈ। ਇੱਕ ਬੰਦੇ ਸ਼ਹੀਦੀ ਪਾਉਣ ਨੂੰ ਇੱਕ ਬੰਦਾ ਤਿਆਰ ਬੈਠਾ, ਦੇਖੋ 10-11 ਮਹੀਨੇ ਦਾ ਸਮਾਂ ਥੋੜ੍ਹਾ ਨਹੀਂ ਹੁੰਦਾ।
ਬਿਲਕੁਲ ਜੀ,
ਆਪਾਂ ਇੱਥੇ ਬੈਠੇ ਹਾਂ, ਉਹ ਬੰਦਾ 400 ਫੁੱਟ ਉੱਚਾ ਬੈਠਾ ਔਰ 6 ਬਾਈ 4 ਦਾ ਜਿਹੜਾ ਉਹ ਇੱਕ ਫੱਟਾ ਜਿਹਾ ਲੱਗਾ ਹੋਇਆ, ਔਰ ਉੱਥੇ ਟੈਂਪਰੇਚਰ ਵੀ ਜ਼ਿਆਦਾ, ਉੱਥੇ ਸਰਦੀ ਵੀ ਜ਼ਿਆਦਾ, ਉੱਥੇ ਹਨੇਰੀ ਵੀ ਜ਼ਿਆਦਾ, ਹਰ ਚੀਜ਼ ਜ਼ਿਆਦਾ ਨਾ ਥੱਲੇ ਨਾਲੋਂ ਉੱਥੇ।
ਬਿਲਕੁਲ ਜੀ, ਬਿਲਕੁਲ ਜ਼ਿਆਦਾ,
ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹ ਵੀ ਗੁਰੂ ਮਹਾਰਾਜ ਦੀ ਕੋਈ ਕਿਰਪਾ ਹੈ।
ਬਿਲਕੁਲ ਜੀ, ਗੁਰੂ ਮਹਾਰਾਜ ਦੀ ਕਿਰਪਾ ਹੈ। ਉਹੀ ਗੱਲ ਵੀ ਪ੍ਰਮਾਤਮਾ ਹੀ ਕਰਵਾਉਂਦਾ ਹੈ, ਜਿਹਦੇ ਤੋਂ ਸੇਵਾ ਲੈਣੀ ਹੈ ਉਹ ਆਪਣੇ ਆਪ ਲੈ ਲੈਂਦਾ ਹੈ। ਹੁਣ ਵੇਖੋ ਉੱਥੇ ਉਹਨਾਂ ਨੂੰ ਸਾਲ ਹੋ ਜਾਣਾ ਬੈਠਿਆਂ ਨੂੰ, ਤੇ ਸਰਕਾਰਾਂ ਜਦੋਂ ਇਸ ਸੱਤਾ ਦੇ ਵਿੱਚ ਆਈ, ਇਹ ਕਹਿੰਦੇ ਸੀ ਵੀ ਅਸੀਂ ਬੇਅਦਬੀ ਦੇ ਦੋਸ਼ੀਆਂ ਨੂੰ ਜੋ ਵੀ ਇਹ ਅਸੀਂ ਫੜਾਂਗੇ ਤੇ ਇਹੋ ਜਿਹਾ ਕਾਨੂੰਨ ਬਣਾਵਾਂਗੇ, ਕੋਈ ਵੀ ਬੰਦਾ ਕਿਸੇ ਵੀ ਧਰਮ ਦੀ ਬੇਅਦਬੀ ਜਿਹੜਾ ਕਰਦਾ ਹੈ ਉਹ ਸੋਚੇ 100 ਵਾਰੀ।
ਹੂੰ ਜੀ
ਜੇ ਕਾਨੂੰਨ ਬਣਿਆ ਹੋਵੇ, ਉਹ ਵੇਖੋ ਕੋਈ ਖਾਲਸਾ ਆਪਦੇ ਵਾਸਤੇ ਕੁਝ ਨਹੀਂ ਮੰਗਦਾ ਪਿਆ, ਉਹ ਆਪਣੇ ਧਰਮ ਵਾਸਤੇ, ਸਾਰੇ ਧਰਮਾਂ ਵਾਸਤੇ।
ਨਹੀਂ
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵੇਖੋ ਕਿੰਨੀ ਵਾਰੀ ਬੇਅਦਬੀ ਹੋਈ, ਅੰਗ ਪਾੜੇ ਗਏ।
ਜੀ
ਇੱਕ ਸਖਤ ਕਾਨੂੰਨ ਬਣਿਆ ਹੋਵੇ ਤੇ ਹਰੇਕ ਬੰਦਾ ਕੋਈ ਵੀ ਜਿਹੜਾ ਸ਼ਰਾਰਤੀ ਅਨਸਰ ਇਹ ਕੰਮ ਕਰਦਾ ਉਹ ਸੋਚੇ।
ਹੂੰ
ਸਰਕਾਰ ਨੂੰ ਇਹ ਪਹਿਲ ਦੇ ਆਧਾਰ ਤੇ ਛੇਤੀ ਤੋਂ ਛੇਤੀ ਇਹ ਮੰਗ ਮੰਨ ਲੈਣੀ ਚਾਹੀਦੀ ਹੈ।
ਪ੍ਰਧਾਨ ਜੀ, ਇੱਕ ਮੁੱਦਾ ਤੁਹਾਡੇ ਨਾਲ ਹੋਰ ਸ਼ੇਅਰ ਕਰਦਾ, ਕਿਉਂਕਿ ਜਿਹੜੀ ਜਨਰਲ ਕੈਟਾਗਰੀ ਆਉਂਦੀ ਹੈ, ਹੁਣ ਸਾਰੇ ਜਨਰਲ ਕੋਲ ਜ਼ਮੀਨ ਵੀ ਨਹੀਂ ਹੈ। ਜਨਰਲ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਕੈਟਾਗਰੀਆਂ ਨੇ ਜਿਹੜੀਆਂ ਕਿ ਜਿਵੇਂ ਕੋਈ ਨਾਈ ਦਾ ਕੰਮ ਕਰਦਾ ਜਾਂ ਹੋਰ, ਉਹਨਾਂ ਨੂੰ ਜਨਰਲ ਕੈਟਾਗਰੀ ਵਿੱਚ ਸ਼ਾਮਲ ਕੀਤਾ ਗਿਆ। ਔਰ ਪਿੱਛੇ ਅੱਜ ਤੋਂ ਲਗਭਗ 5-6 ਮਹੀਨੇ ਪਹਿਲਾਂ ਇੱਕ ਪੁਲਿਸ ਦੀ ਭਰਤੀ ਵੀ ਨਿਕਲੀ ਸੀ, ਜਿਸ ਦੇ ਵਿੱਚ ਸਾਡੇ ਬੱਚੇ ਵੀ ਪੇਪਰ ਦੇ ਕੇ ਆਏ, ਔਰ ਉਸ ਜਨਰਲ ਕੈਟਾਗਰੀ ਦਾ ਜਿਹੜਾ ਫਾਰਮ ਸੀਗਾ ਉਹ ਫਾਰਮ ਫਿਲ ਕਰਨ ਲੱਗਿਆ 1300 ਰੁਪਈਆ ਲੱਗਦਾ ਸੀ, 1200-1300।
ਹਾਂਜੀ ਹਾਂ,
ਔਰ ਜਿਹੜੇ ਦੂਜੀ ABC ਕੈਟਾਗਰੀਆਂ ਸੀ ਉਹਦਾ 300, 200, 250, 300। ਔਰ ਤੁਸੀਂ ਹਿਸਾਬ ਲਾ ਲਓ ਇਹਨਾਂ ਨੇ ਲੱਖਾਂ ਬੰਦੇ ਦਾ ਫਾਰਮ ਭਰਵਾਤਾ। ਉੱਥੇ ਸਾਡੇ ਬੱਚੇ ਜਿਹੜੇ ਆ ਉਹਨਾਂ ਨੂੰ 80% ਨੰਬਰ ਆ ਗਏ 100 ਦੇ ਵਿੱਚੋਂ, ਔਰ ਬਾਅਦ ਦੇ ਵਿੱਚ ਉਹਨਾਂ ਨੂੰ ਕੋਈ ਮੈਸੇਜ ਨਹੀਂ ਆਇਆ। ਹਾਲੇ ਤੱਕ ਉਹਨਾਂ ਦਾ ਫਿਜ਼ੀਕਲ ਜਿਹੜਾ ਹੁੰਦਾ, ਜਿੱਦਾਂ ਖੇਡ ਲੱਗਣੀ ਆ, ਖੇਡਾਂ ਹੋਣੀਆਂ ਜਾਂ ਕੋਈ ਦੌੜ ਕਹਿ ਲਓ ਹੈ ਨਾ, ਵੀ ਫਿਜ਼ੀਕਲ ਟੈਸਟ ਨਹੀਂ ਦੇ ਰਹੀ। ਉਹ ਪਿੱਛੇ ਸੰਗਰੂਰ ਧਰਨੇ 'ਚ ਵੀ ਬੱਚੇ ਪਹੁੰਚੇ, ਉੱਥੇ ਉਹਨਾਂ ਨੂੰ ਡਾਂਗਾਂ ਵੀ ਮਾਰੀਆਂ ਗਈਆਂ। ਕੀ ਲੱਗਦਾ ਨਹੀਂ ਇਹ ਨਿਰੀ ਇੱਕ ਸਰਕਾਰ ਦੀ ਲੁੱਟੀ ਹੈ?
ਬਿਲਕੁਲ ਜੀ। ਜਿਵੇਂ ਵੇਖੋ ਫੋਰਨ ਕੰਟਰੀਆਂ ਦੇ ਵਿੱਚ ਜਿਹੜਾ ਬੱਚਾ ਪੜ੍ਹ ਜਾਂਦਾ ਹੈ, ਜਿੰਨਾ ਪੜ੍ਹ ਗਿਆ ਉਹਨੂੰ ਉਸ ਆਧਾਰ ਤੇ ਨੌਕਰੀ ਮਿਲਣੀ ਚਾਹੀਦੀ ਹੈ, ਨਾ ਕਿ ਕੈਟਾਗਰੀ ਦੇ ਹਿਸਾਬ ਨਾਲ।
ਹੂੰ ਹੂੰ ਜੀ।
ਜੇ ਐਸਸੀ ਪੜ੍ਹ ਜਾਂਦਾ ਹੈ ਤੇ ਉਹਨੂੰ ਮਿਲਣੀ ਚਾਹੀਦੀ ਹੈ, ਜੇ ਜਨਰਲ ਪੜ੍ਹ ਜਾਂਦਾ ਹੈ, ਬੀਸੀ ਪੜ੍ਹ ਜਾਂਦਾ ਹੈ, ਜਿਹੜਾ ਬੱਚਾ ਪੜ੍ਹਾਈ ਕਰਦਾ ਹੈ, ਵਧੀਆ ਪੜ੍ਹਾਈ ਕਰਕੇ ਉਹਨੂੰ ਨੌਕਰੀ ਮਿਲਣੀ ਚਾਹੀਦੀ ਹੈ। ਉਹਦੇ ਵਿੱਚ ਜਰਨਲ ਦਾ ਜਿਹੜਾ ਠੱਪਾ ਲੱਗ ਗਿਆ ਨਾ ਵੀ ਇਹ ਜਰਨਲ ਹੈ, ਉਹ ਹੁਣ ਕਈ ਵਿਚਾਰੇ ਜਰਨਲ ਨੇ, ਕੋਈ ਸਾਰੇ ਜਰਨਲ ਕੋਲ ਜ਼ਮੀਨ ਨਹੀਂ ਹੈ।
ਪ੍ਰਧਾਨ ਜੀ, ਮੇਰਾ ਸਿੱਧਾ ਸਿੱਧਾ ਕਹਿਣ ਤੋਂ ਭਾਵ ਹੈ ਵੀ ਜਿਹੜੇ ਬੱਚੇ ਉਹ ਪੇਪਰ ਕੱਢ ਕੇ ਪਾਸ ਹੋ ਗਏ, ਉਹਨਾਂ ਨੂੰ ਫਿਜ਼ੀਕਲ ਲਈ ਕਿਉਂ ਨਹੀਂ ਬੁਲਾਇਆ ਗਿਆ? ਮੇਰਾ ਕਹਿਣ ਤੋਂ ਭਾਵ
ਵੇਖੋ ਜੀ, ਉਹਨਾਂ ਨੂੰ ਬੁਲਾਉਣਾ ਚਾਹੀਦਾ, ਜਿਹੜੇ ਕੱਢ ਗਏ ਪੇਪਰ ਉਹਨਾਂ ਨੂੰ ਤਾਂ ਸੱਦਣਾ ਚਾਹੀਦਾ, ਉਹਨਾਂ ਨੂੰ ਹੁਣ ਬਿਲਕੁਲ ਸੱਦਣਾ ਚਾਹੀਦਾ।
ਸੱਦਣਾ ਚਾਹੀਦਾ ਨਾ, ਮਤਲਬ ਕਿਤੇ ਨਾ ਕਿਤੇ ਫਾਰਮ ਦੀ ਜਿਹੜੀ ਫੀਸ ਉਸ ਕਰਕੇ ਉਹਨਾਂ ਨੂੰ ਫਿਜ਼ੀਕਲ ਰੱਖਿਆ ਵੀ ਨਵੇਂ ਤਰੀਕੇ ਨਾਲ ਹੋਰ ਅੱਗੋਂ ਨਵੀਂ ਭਰਤੀ ਰੱਖੀ ਜਾਏਗੀ।
ਬਸ ਇਸ ਤਰੀਕੇ ਲਾ ਲਓ। ਹਾਂ, ਨਵੀਂ ਰੱਖੀ ਜਾਏਗੀ, ਸਰਕਾਰਾਂ ਨੂੰ ਵੱਧ ਫੰਡ ਆਉਂਦੇ ਨੇ, ਵੱਧ ਪੈਸਾ ਇਕੱਠਾ ਹੁੰਦਾ ਹੈ।
ਔਰ ਉਹ ਬੱਚਿਆਂ ਨੂੰ ਮੈਂ ਗਰਮੀ ਦੇ ਵਿੱਚ 3-3 ਮਹੀਨੇ ਲਗਾਤਾਰ 4-4 ਮਹੀਨੇ ਪ੍ਰੈਕਟਿਸ ਕਰਦਿਆਂ ਦੇਖਿਆ, ਆਪਣੀ ਅੱਖੀਂ ਦੇਖਿਆ।
ਬਿਲਕੁਲ
ਸਾਡੇ ਧੀਆਂ ਪੁੱਤ ਵੀ ਨੇ, ਪੈਰਾਂ ਦੇ ਵਿੱਚ ਬੱਚਿਆਂ ਦੇ ਛਾਲੇ ਪੈ ਗਏ, ਔਰ ਲੱਗਦਾ ਨਹੀਂ ਕਿਤੇ ਕਿਤੇ ਬੱਚਿਆਂ ਦੇ ਮਨ ਤੇ ਵੀ ਇੱਕ ਸੱਟ ਲੱਗੀ ਹੈ।
ਬਿਲਕੁਲ ਜੀ, ਜਦੋਂ ਬੱਚੇ ਇਕੱਠੇ ਬੱਚੇ ਪੜ੍ਹਦੇ ਹੁੰਦੇ ਨੇ ਨਾ, ਇਕੱਠੇ ਟੈਸਟ ਦੇ ਕੇ ਆਏ, ਇੱਕ ਬੱਚਾ ਉਹਦੇ ਨੰਬਰ ਘੱਟ ਸਨ ਤੇ ਉਹ ਚਲਾ ਜਾਂਦਾ, ਤੇ ਜਿਹੜਾ ਜਰਨਲ ਵਾਲਾ ਹੈ ਉਹਦੇ ਨੰਬਰ ਵੀ ਵੱਧ ਹੁੰਦੇ ਨੇ, ਜਦੋਂ ਉਹ ਰਹਿ ਜਾਂਦਾ ਹੈ ਨਾ, ਉਸ ਟਾਈਮ ਤੇ ਜੋ ਬੱਚੇ ਦੇ ਮਨ ਤੇ ਬੀਤਦੀ ਹੈ ਨਾ, ਬੱਚਿਆਂ ਦੇ ਮਨ ਟੁੱਟ ਜਾਂਦੇ ਨੇ। ਜਿਹੜੇ ਆ ਬੱਚੇ ਸਾਡੇ ਬਾਹਰ ਜਾਂਦੇ ਨੇ, ਸਾਡਾ ਇੱਕ ਇੱਕ ਜਵਾਕ ਏ, ਅਸੀਂ ਆਈਲੈਟਸ ਕਰਨ ਡਏ ਨੇ, ਬਾਹਰ ਜਾਣ ਡਏ ਨੇ, ਉਹ ਇਸੇ ਕਾਰਨ ਹੀ ਜਾਣ ਡਏ ਨੇ। ਜੇਕਰ ਸਾਨੂੰ ਇੱਥੇ ਬਰਾਬਰ ਨੌਕਰੀ ਮਿਲੇ, ਆ ਐਸਸੀ ਬੀਸੀ ਵਾਲਾ ਸਭ ਕੁਝ ਖਤਮ ਹੋਣਾ ਚਾਹੀਦਾ, ਜਰਨਲ ਵਾਲਾ ਜਿਹੜਾ ਬੱਚਾ ਪੜ੍ਹਾਈ ਕਰਦਾ ਉਹਨੂੰ ਨੌਕਰੀ ਮਿਲੇ ਤਾਂ ਬਾਹਰ ਵੱਲ ਕੋਈ ਨਹੀਂ ਜਾਂਦਾ, ਇੱਥੇ ਹੀ ਰਹੇਗਾ। ਕਿਸੇ ਵੀ ਮਾਂ ਪਿਓ ਦਾ ਦਿਲ ਨਹੀਂ ਕਰਦਾ ਕਿ ਮੈਂ ਆਪਦੇ ਜਿਗਰ ਦੇ ਟੋਟੇ ਨੂੰ ਆਪਦੇ ਕੋਲੋਂ ਅਲੱਗ ਕਰਾਂ।
ਜੀ
ਇਹ ਸਿਰਫ ਇੱਕ ਮਜਬੂਰੀਆਂ ਨੇ ਵੀ ਜਿਹੜੇ ਇੱਥੇ ਨਾ ਨੌਕਰੀ ਮਿਲਣੀ ਤੇ ਬੱਚਿਆਂ ਨੂੰ ਜਾਣਾ ਪੈਂਦਾ।
ਜੀ
ਬਹੁਤ ਇਹ ਵੀ ਇਹ ਖਤਮ ਹੋਣਾ ਚਾਹੀਦਾ।
ਜੀ। ਔਰ ਪ੍ਰਧਾਨ ਜੀ, ਜਾਂਦੇ ਜਾਂਦੇ ਤੁਹਾਡਾ ਬਹੁਤਾ ਟਾਈਮ ਨਹੀਂ ਲੈਣਾ, ਜਾਂਦੇ ਜਾਂਦੇ ਮੈਂ ਗੱਲ ਤੁਹਾਨੂੰ ਇਹ ਕਰਨੀ ਚਾਹੁੰਦਾ ਵੀ ਕਾਫੀ ਚੀਜ਼ਾਂ ਨੇ, ਜਦੋਂ ਸਰਕਾਰਾਂ ਬਣਦੀਆਂ ਨੇ ਜਾਂ ਕੋਈ ਸੰਸਦ ਮੈਂਬਰ ਬਣਦਾ ਜਾਂ ਕੋਈ ਜਿਮਨੀ ਚੋਣ ਹੁੰਦੀ ਹੈ ਜਾਂ ਵਿਧਾਨ ਸਭਾ ਦੇ ਇਲੈਕਸ਼ਨ ਹੁੰਦੇ ਨੇ, ਸੰਸਦ ਦੇ ਇਲੈਕਸ਼ਨ ਹੁੰਦੇ ਨੇ, ਐਮਪੀ ਦੇ ਇਲੈਕਸ਼ਨ ਹੁੰਦੇ ਨੇ, ਤਾਂ ਉਦੋਂ ਅਸੀਂ ਕਿਤੇ ਨਾ ਕਿਤੇ ਗਲੀਆਂ ਨਾਲੀਆਂ ਤੱਕ ਹੀ ਸੀਮਿਤ ਰਹਿ ਜਾਂਦੇ ਹਾਂ। ਲੱਗਦਾ ਨਹੀਂ ਸਾਨੂੰ ਬਹੁਤ ਸਾਰੇ ਹੋਰ ਇਸ਼ੂ ਨੇ ਜਿਹੜੇ ਸਰਕਾਰਾਂ ਦੇ ਉਸ ਟਾਈਮ ਧਿਆਨ 'ਚ ਲਿਆਉਣੇ ਚਾਹੀਦੇ ਨੇ, ਬਹੁਤ ਸਾਰੀਆਂ ਹੋਰ ਚੀਜ਼ਾਂ ਨੇ ਜਿਹੜੀਆਂ ਸਰਕਾਰਾਂ ਨੂੰ ਪਤਾ ਹੀ ਨਹੀਂ। ਕੀ ਅਸੀਂ ਗਲੀਆਂ ਨਾਲੀਆਂ ਤੱਕ, ਕੀ ਅਸੀਂ ਬੱਸਾਂ ਦੇ ਫਰੀ ਜਿਹੜੇ ਕਾਰਡ ਹੋਲਡਰਾਂ ਤੱਕ, ਕੀ ਅਸੀਂ ਕਿਤੇ ਨਾ ਕਿਤੇ ਹੌਸਪੀਟਲ ਫਰੀ ਨਹੀਂ, ਕੀ ਅਸੀਂ ਹੌਸਪੀਟਲਾਂ ਦੇ ਵਿੱਚ ਉਹ ਚੀਜ਼ਾਂ ਫਰੀ ਨਹੀਂ ਕਰਵਾ ਸਕਦੇ, ਮੈਡੀਕਲ ਸਹੂਲਤਾਂ ਫਰੀ ਨਹੀਂ ਕਰਵਾ ਸਕਦੇ? ਕੀ ਅਸੀਂ ਇਹ ਦਾਣਿਆਂ ਦੀ ਜਿਹੜੀ ਮੁੱਠ ਲੈਂਦੇ ਹਾਂ, ਇਹ ਦਾਣਿਆਂ ਦੀ ਜਗ੍ਹਾ ਸਾਨੂੰ ਪੜ੍ਹਾਈ ਫਰੀ ਨਹੀਂ ਹੋ ਸਕਦੀ? ਇੱਦਾਂ ਦੇ ਕੰਮ
ਵੇਖੋ ਜੀ, ਜਿਹੜੀ ਇਹ ਸਰਕਾਰਾਂ ਨੇ ਨਾ, ਇਹ ਜਿਹਦਾ ਪੜ੍ਹਾਈ ਫ੍ਰੀ ਕਰਨ ਇਹ ਸੋਚਦੀਆਂ ਨੇ, ਮੈਡੀਕਲ ਪੜ੍ਹਾਈ, ਦੂਜੀ ਪੜ੍ਹਾਈ ਫ੍ਰੀ ਕਰ ਦੇਣ, ਲੋਕਾਂ 'ਚ ਜਾਗਰੂਕਤਾ ਆ ਜਾਏਗੀ, ਫਿਰ ਉਹਦਾ ਹੱਕ ਮੰਗਣ ਲੱਗ ਜਾਣਗੇ।
ਮੈਡੀਕਲ ਫਰੀ।
ਇਸ ਪਾਸੇ ਤਾਂ ਲਿਆਉਂਦੇ ਨਹੀਂ ਨਾ, ਸਾਨੂੰ ਕਿੱਧਰ ਲਿਆਤਾ, ਇੱਕ ਦਾਣੇ ਵਾਲੇ ਪਾਸੇ ਵੀ ਲੈਣਾ 'ਚ ਲੱਗੇ ਰਹੋ, ਦਾਣੇ ਲਵੋ।
ਮਤਲਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਕਹਿੰਦੇ ਜਦੋਂ ਤੁਸੀਂ ਸ਼ਿਕਸ਼ਿਤ ਹੋ ਗਏ ਤਾਂ ਤੁਸੀਂ ਆਪਣਾ ਹਿਸਾਬ ਕਿਤਾਬ ਪੁੱਛਣ ਲੱਗ ਜਾਓਗੇ, ਤਾਂ ਕਿਤੇ ਉਸ ਗੱਲ ਦਾ ਡਰ ਹੈ ਇਹਨਾਂ ਨੂੰ?
ਹਾਂਜੀ, ਇਹ ਬਿਲਕੁਲ ਡਰ ਹੈ ਜੀ, ਉਸੇ ਡਰ ਦੇ ਮਾਰੇ ਤਾਂ ਸਾਡੀ ਪੜ੍ਹਾਈ ਨਹੀਂ ਫ੍ਰੀ ਕਰਦੇ।
ਨਹੀਂ।
ਤੇ ਇਹ ਉੱਥੇ ਲਾਈਨਾਂ 'ਚ ਲਾਤਾ। ਹੁਣ ਆਹ ਵੀ ਜਨਾਨੀਆਂ ਬੱਸਾਂ ਦਾ ਕਿਰਾਇਆ ਫ੍ਰੀ ਕਰਤਾ ਜੀ, ਐਵੇਂ ਕਰੀ ਜਾਂਦੇ ਨੇ ਵੀ ਫ੍ਰੀ ਵਾਲੇ ਪਾਸੇ ਤੋਰ ਦਿਓ।
ਔਰ ਜਾਂਦੇ ਜਾਂਦੇ ਪ੍ਰਧਾਨ ਜੀ, ਮੈਂ ਤੁਹਾਨੂੰ ਇੱਕ ਇਹੀ ਬੇਨਤੀ ਕਰਾਂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕੁਛ ਅਕਾਲੀ ਦਲ ਦੇ ਵੀ ਦੋ ਧੜੇ ਹੋ ਗਏ, ਹੋਰ ਚੀਜ਼ਾਂ ਹੋ ਗਈਆਂ, ਵੀ ਐਨ ਇਲੈਕਸ਼ਨਾਂ ਦੇ ਨੇੜੇ ਕੋਈ ਇੱਦਾਂ ਦਾ ਸਿਸਟਮ ਨਾ ਬਣ ਜੇ, ਇੱਦਾਂ ਦਾ ਕੋਈ ਸੀਨ ਨਾ ਬਣ ਜੇ ਕਿ ਸਾਨੂੰ ਜਿਹੜਾ ਕਿਤੇ ਨਾ ਕਿਤੇ ਫੇਰ ਜਾ ਕੇ ਬਾਰਡਰਾਂ 'ਤੇ ਧਰਨੇ ਲਾਣੇ ਪੈਣ, ਫੇਰ ਜਾ ਕੇ ਕਿਤੇ ਨਾ ਕਿਤੇ ਸਾਨੂੰ ਸ਼ਹੀਦੀਆਂ ਪ੍ਰਾਪਤ ਕਰਨੀਆਂ ਪੈਣ। 700 ਤੋਂ ਪਲੱਸ ਜਿਹੜੀਆਂ ਪਹਿਲਾਂ ਸ਼ਹੀਦੀਆਂ ਹੋਈਆਂ ਸੀ, ਕਿਹੜੀਆਂ ਕਿਹੜੀਆਂ ਉਹ ਚੀਜ਼ਾਂ ਨੇ ਜਿਨ੍ਹਾਂ ਦਾ ਸਾਨੂੰ ਖਿਆਲ ਰੱਖਣਾ ਪੈਣਾ?
ਵੇਖੋ ਜੀ, ਸਾਰਿਆਂ ਤੋਂ ਪਹਿਲਾਂ ਤਾਂ ਜਿਹੜੇ ਆ ਸਰਕਾਰਾਂ ਨੇ, ਚਾਹੇ ਕੋਈ ਵੀ ਪਾਰਟੀ ਹੋਵੇ, ਉਹ ਬੜੇ ਬੜੇ ਵੋਟਾਂ ਤੋਂ ਪਹਿਲਾਂ ਬੜੇ ਬੜੇ ਵੱਡੇ ਵਾਅਦੇ ਕਰ ਜਾਂਦੇ ਨੇ ਤੇ ਵੋਟਾਂ ਲੈ ਜਾਂਦੇ ਨੇ। ਉਹਦੇ ਤੇ ਵੀ ਇੱਕ ਕਾਨੂੰਨ ਬਣਨਾ ਚਾਹੀਦਾ ਵੀ ਜੋ ਵਾਅਦਾ ਕੀਤਾ ਲੋਕਾਂ ਨੂੰ ਲਾਰਾ ਲਾਇਆ, ਉਹ ਪੂਰਾ ਕਰਨਾ ਚਾਹੀਦਾ। ਤੇ ਮੈਂ ਲੋਕਾਂ ਨੂੰ ਵੀ, ਸਾਡੇ ਕਿਸਾਨ ਵੀਰਾਂ ਨੂੰ, ਸਾਰੇ ਭਰਾਵਾਂ ਨੂੰ ਜਿੰਨੇ ਵੀ ਨੇ, ਕਿ ਵੋਟ ਪਾਉਣ ਤੋਂ ਪਹਿਲਾਂ ਸੋਚਿਆ ਕਰੋ, ਜਿਹੜਾ ਪਿੱਛੇ 5 ਸਾਲ ਹੁੰਦੇ ਨੇ ਉਹਨਾਂ ਨੂੰ ਯਾਦ ਰੱਖਿਆ ਕਰੋ। ਹੁਣ ਕਿਸਾਨ ਨੇ, ਉਹਨਾਂ ਨੂੰ ਇਹ ਚੀਜ਼ ਯਾਦ ਰੱਖਣੀ ਚਾਹੀਦੀ ਵੀ ਅਸੀਂ ਸਾਲ ਸਵਾ ਸਾਲ ਖਨੌਰੀ ਬਾਰਡਰ ਤੇ ਬੈਠੇ ਹਾਂ, ਕੀ ਹਾਲਤ ਹੋਈ ਏ। ਹੁਣ ਬਿਜਲੀ ਮੁਲਾਜ਼ਮ ਨੇ, ਉਹਨਾਂ ਦਾ ਵੀ ਧਰਨਾ ਚੱਲਦਾ ਪਿਆ, ਟੀਚਰ ਨੇ, ਉਹਨਾਂ ਦਾ ਵੀ ਚੱਲਦਾ ਪਿਆ। ਹਰੇਕ ਬੰਦੇ ਨੂੰ ਜੋ ਵੀ ਆ 5 ਸਾਲਾਂ ਦੇ ਵਿੱਚ ਬੀਤਿਆ, ਪਿਛਲੇ ਵੀ ਸਭ ਸਰਕਾਰਾਂ ਨੂੰ ਆਪਾਂ ਨੂੰ ਸੋਚ ਕੇ, ਸਾਰੇ ਬੰਨੇ ਵੇਖ ਕੇ ਫਿਰ ਵੋਟ ਪਾਉਣੀ ਚਾਹੀਦੀ। ਅਸੀਂ ਨਹੀਂ ਕਿਸੇ ਵੀ ਪਾਰਟੀ ਦਾ ਸਮਰਥਕ ਕਰਦੇ, ਜਿਹਦਾ ਜੀ ਕਰਦਾ ਜਿੱਥੇ ਮਰਜ਼ੀ ਵੋਟ ਪਾਓ, ਕੋਈ ਦਿੱਕਤ ਨਹੀਂ, ਪਰ ਫਿਰ ਵੀ ਸਾਨੂੰ ਸਾਰਿਆਂ ਨੂੰ ਸੋਚ ਕੇ ਸਮਝ ਕੇ ਉਸ ਬੰਨੇ ਤੁਰਨਾ ਚਾਹੀਦਾ।
ਫਿਰ ਵੀ ਸਾਨੂੰ ਸਾਰਿਆਂ ਨੂੰ ਸੋਚ ਕੇ ਸਮਝ ਕੇ ਉਸ ਬੰਨੇ ਤੁਰਨਾ ਚਾਹੀਦਾ ਜਦੋਂ ਕਿ ਇਲੈਕਸ਼ਨ ਐਨ ਸਿਰ ਦੇ ਉੱਤੇ ਹੁੰਦੇ ਨੇ। ਕਹਿਣਾ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਪ੍ਰਧਾਨ ਸਾਹਿਬ ਬਲਜੀਤ ਸਿੰਘ ਸ਼ੇਰਗੜ੍ਹ ਹੋਣਾਂ ਦਾ, ਕਿਉਂਕਿ ਇੱਕ ਵੱਡੀ ਜ਼ਿੰਮੇਵਾਰੀ ਇਹਨਾਂ ਦੇ ਮੋਢਿਆਂ 'ਤੇ ਹੈ, ਕਿਉਂਕਿ ਇਹਨਾਂ ਦਾ ਇੱਥੇ ਬੈਠਿਆ ਬੈਠਿਆ ਇੰਟਰਵਿਊ ਦੌਰਾਨ ਹੀ ਮਨ ਕਰੇ ਕੋਈ ਨਾ ਕੋਈ ਫੋਨ ਆ ਜੇ ਔਰ ਇਹ ਇਹਨਾਂ ਨੂੰ ਜਾਣਾ ਪੈ ਸਕਦਾ। ਔਰ ਅੱਜ ਇਹਨਾਂ ਨੇ ਸਾਨੂੰ ਸਮਾਂ ਦਿੱਤਾ, ਇਹਦੇ ਵਾਸਤੇ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਤੁਹਾਡਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤਾਰਾ ਬੋਲੇ ਪੰਜਾਬੀ ਚੈਨਲ, ਸਰਦਾਰ ਦਵਿੰਦਰ ਸਿੰਘ ਜੀ ਭੱਟੀ, ਜੋ ਕਿ ਪਿੱਛੇ ਵੀ ਕਿਸਾਨੀ ਅੰਦੋਲਨ ਦੇ ਵਿੱਚ ਬਹੁਤ ਵੱਡੀ ਸੇਵਾ ਨਿਭਾਈ ਏ, ਅੱਜ ਵੀ ਇਹ ਸਾਡੇ ਕੋਲ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਤੇ ਮੈਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਨਾ ਕਿ ਇਹੋ ਜਿਹੇ ਚੈਨਲ ਵਧੀਆ ਜਿਹੜੇ ਸੱਚ ਵਿਖਾਉਂਦੇ ਨੇ, ਉਹਨਾਂ ਨਾਲ ਜੁੜੋ, ਇਹਨਾਂ ਦਾ ਸਾਥ ਦਿਓ। ਜਿੱਥੇ ਵੀ ਲੋੜ ਹੁੰਦੀ ਹੈ, ਕਿਤੇ ਵੀ ਧਰਨਾ ਲੱਗਾ ਹੁੰਦਾ, ਸਮੇਂ ਟਾਈਮ।